ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਕਿਹੜਾ ਪਿੰਡ ਆ ਬਈ?
ਉੱਚੀ ਦੌਦ।
ਉੱਚੀ ਦੌਦ। ਉੱਚੀ ਦੌਦ ਪਿੰਡ ਆ ਜੀ, ਮਲੇਰਕੋਟਲੇ ਜ਼ਿਲ੍ਹੇ ਕਿ ਲੁਧਿਆਣੇ ਦਾ ਹੀ ਹੈ ਬਈ?
ਲੁਧਿਆਣੇ ਦਾ ਜੀ।
ਲੁਧਿਆਣੇ ਜ਼ਿਲ੍ਹੇ ਦਾ ਨਾ, ਮਲੇਰਕੋਟਲੇ ਦੇ ਨੇੜੇ ਆ ਜੀ। ਅੱਜ ਆਪਣਾ ਮਲੇਰਕੋਟਲੇ ਦਾ ਟੂਰ ਸੀਗਾ ਜੀ। ਜਿਵੇਂ ਤੁਹਾਨੂੰ ਪਤਾ ਆਪਣਾ ਅੱਜ ਮਲੇਰਕੋਟਲਾ ਨਕੋਦਰ ਸਾਈਡ ਦਾ ਟੂਰ ਸੀ। ਜਿਵੇਂ ਤੁਹਾਨੂੰ ਪਤਾ ਵੀ ਆਪਾਂ ਆਲ ਪੰਜਾਬ ਟੂਰ ਕਰਦੇ ਰਹਿੰਦੇ ਆ ਜੀ। ਆਪਣੇ ਟੂਰ ਗਰੁੱਪ ਚ ਐਡ ਹੋਣ ਵਾਸਤੇ ਤੁਸੀਂ ਮੇਰੇ ਨੰਬਰ 9815844096 ਤੇ ਹੈਲੋ ਲਿਖ ਕੇ ਆਪਦੇ ਪਿੰਡ ਦਾ ਨਾਮ ਲਿਖ ਕੇ ਭੇਜ ਸਕਦੇ ਆ ਜੀ, ਜਿਹੜਾ ਬੰਦਾ ਆਪਣੇ ਟੂਰ ਗਰੁੱਪ 'ਚ ਐਡ ਹੋਣਾ ਚਾਹੁੰਦਾ। ਹਾਂ, ਜੇ ਕੋਈ ਰਾਏ ਲੈਣੀ ਆ ਤਾਂ ਤੁਸੀਂ ਮੇਰੇ ਤੋਂ ਪਰਸਨਲ ਫੋਨ ਕਰ ਸਕਦੇ ਆ। ਤਾਂ ਟੂਰ ਗਰੁੱਪ ਸਿਰਫ ਉਹੀ ਬੰਦੇ ਐਡ ਹੋਣ ਜਿਨ੍ਹਾਂ ਨੇ ਆਪਾਂ ਨੂੰ ਬੁਲਾਉਣਾ ਜੀ, ਠੀਕ ਹੈ। ਕਿਉਂ ਟੂਰ ਗਰੁੱਪ 'ਚ ਕੋਈ ਰਾਏ ਨਹੀਂ ਦਿੱਤੀ ਜਾਂਦੀ, ਸਿਰਫ ਟੂਰ ਹੀ ਪਾਇਆ ਜਾਂਦਾ ਵੀ ਕਿੱਧਰ ਜਾਣਾ ਤੇ ਕਿੱਧਰੋਂ ਆਉਣਾ, ਠੀਕ ਹੈ ਜੀ। ਤੇ ਗੱਲ ਕਰਦੇ ਆ, ਇਹ ਬਾਈ ਨੇ ਆਪਾਂ ਨੂੰ ਪਿਛਲੀ ਵਾਰੀ ਇਹ ਹੋਏ ਸੀ ਕਿ ਕੋਈ 10 ਕੁ ਦਿਨਾਂ ਤੋਂ ਆਪਣੇ ਟੂਰ ਗਰੁੱਪ 'ਚ ਐਡ ਆ ਜੀ, ਤੇ ਅੱਜ ਆਪਣਾ ਟੂਰ ਸੀਗਾ ਮਲੇਰਕੋਟਲੇ ਦਾ। ਇਹਨਾਂ ਨੇ ਕਾਲ ਕੀਤੀ ਹੈ ਜੀ। ਇਹ ਝੋਟੀ ਹੈ ਜਿਹੜੀ, ਇਹ 30 ਮਹੀਨਿਆਂ ਦੀ ਹੋ ਚੁੱਕੀ ਹੈ ਜੀ। ਬਾਈ ਜੀ ਕੋਹੇ ਨੂਰ ਦੀ ਦੱਸਦੇ ਆ ਇਹ, ਕਹਿੰਦੇ ਵੀ ਅਸੀਂ ਰਿਸ਼ਤੇਦਾਰੀ ਚੋਂ ਲਈ ਸੀ, ਇਹ ਮਲੇਰਕੋਟਲੇ ਜ਼ਿਲ੍ਹੇ ਦਾ ਪਿੰਡ ਹੀ ਆ ਸਰੌਂਦ, ਉੱਥੋਂ ਲਈ ਸੀ ਇਹਨਾਂ ਨੇ ਜੀ। ਤੇ ਇੱਕ ਵਾਰੀ ਵੀ ਖੁੱਲ ਕੇ ਹੀਟ 'ਚ ਨਹੀਂ ਹਜੇ ਤੱਕ ਆਈ। ਸਟਰਕਚਰ ਵੇਖ ਲਓ ਤੁਸੀਂ ਝੋਟੀ ਦਾ ਕਿੰਨਾ। ਕਿਉਂ ਹੀਟ 'ਚ ਨਹੀਂ ਆਈ ਜੀ? ਇੱਕ ਤਾਂ ਤੁਸੀਂ ਦੇਖੋ, ਮੈਂ ਤੁਹਾਨੂੰ ਹਰ ਵੀਡੀਓ 'ਚ ਬੋਲਦਾ ਜੀ ਵੀ ਜਦੋਂ ਮਾੜੀ ਜੀ ਤਾਰ ਕੀਤੀ ਤੇ ਚੱਕ ਕੇ ਆਪਾਂ ਟੀਕਾ ਭਰਵਾ ਦਿੰਨੇ ਆ, ਉਹ ਬਹੁਤ ਮਾੜਾ ਜੀ। ਉਹ 'ਚ ਪਸ਼ੂ ਕਈ ਵਾਰੀ ਬੋਲਦਾ ਵੀ ਨਹੀਂ ਤੇ ਰਹਿੰਦਾ ਵੀ ਨਹੀਂ। ਇਹਦੇ 'ਚ ਥੋੜੀ ਜੀ ਕਾਹਲੀ ਵਾਲਾ ਕੰਮ ਨਾ ਕਰਿਆ ਕਰੋ। ਜਿੰਨਾ ਚਿਰ ਪਸ਼ੂ ਐ ਨਹੀਂ ਗਾ ਵੀ ਪਸ਼ੂ ਪੂਰਾ ਵੇਟ ਹੋ ਗਿਆ ਤੇ ਤਾਰਾਂ ਲੱਗੀਆਂ ਦੇਖੀਆਂ ਤੇ ਤੁਸੀਂ ਟੀਕਾ ਭਰਵਾਤਾ, ਐ ਨਾ ਕਰਿਆ ਕਰੋ ਵੀ ਜਿੰਨਾ ਚਿਰ ਪਸ਼ੂ ਗੋਹਾ ਕਰਦਾ ਤਾਰਾਂ ਨਹੀਂ ਸਿੱਟਦਾ, ਠੀਕ ਹੈ, ਤੇ ਜਾਂ ਥੋੜਾ ਥੋੜਾ ਬਾਥਰੂਮ ਨਹੀਂ ਕਰਦਾ ਤੇ ਫੁੱਲ ਰਿੰਗਦਾ ਨਹੀਂ। ਰਿੰਗਣ ਚਲੋ ਟ੍ਰੈਂਡ ਘੱਟ ਆ ਹਨਾ, ਵੀ ਜੇ ਪਸ਼ੂ ਤਾਰਾਂ ਵੀ ਖੁੱਲ ਕੇ ਕਰੇ। ਹੁਣ ਇਹਨਾਂ ਦੇ ਬਾਈਆਂ ਨੇ ਦੋ ਵਾਰੀ ਸੈਂਕਰੋ ਕਰਵਾਤੀ, ਦੋ ਵਾਰੀ ਕਰਵਾਤੀ ਹੈ ਨਾ ਜੀ?
ਦੋ।
ਠੀਕ ਹੈ, ਉਦੋਂ ਪਹਿਲਾਂ ਮੰਨ ਲਓ ਦੋ ਵਾਰੀ ਕਰਵਾ ਕੇ ਸੈਂਕਰੋ ਟੀਕਾ ਭਰਵਾ ਦਿੰਦੇ ਆ ਫਿਰ?
ਹਾਂ।
ਮਤਲਬ ਸ਼ਡਿਊਲ ਨਾਲ ਹੀ ਭਰਾ ਦਿੰਦੇ ਆ, ਤਾਰਾਂ ਤੂਰਾਂ 'ਚ ਤਾਂ ਨਹੀਂ ਕਰਦੀ, ਆਉਂਦੀ ਨਹੀਂ?
ਤਾਰਾਂ ਮਾੜੀਆਂ ਮੋਟੀਆਂ ਦੇ ਜਾਂਦੀ।
ਮਾੜੀਆਂ ਮੋਟੀਆਂ ਦਿੰਦੀ ਆ ਵੀ ਉਵੇਂ ਖੁੱਲ ਕੇ ਖੁੱਲ ਕੇ ਹੀਟ 'ਚ ਨਹੀਂ ਆਉਂਦੀ ਬਾਈ।
ਖੁੱਲ ਕੇ ਨਹੀਂ ਆਉਂਦੀ।
ਉਮਰ ਹੋ ਗਈ ਬਾਈ 30 35 ਮਹੀਨੇ ਕਿ ਨਹੀਂ?
30 ਦੀ ਆਰਾਮ ਨਾਲ ਜੀ, 30 ਦੀ ਆ।
ਅੱਛਾ, 30 ਮਹੀਨਿਆਂ ਦੀ ਹੈ। ਕੀ ਕੀ ਪਾਤਾ ਹੁਣ ਤੱਕ ਬਾਈ ਤੁਸੀਂ?
ਇਹਨੂੰ ਅਸੀਂ ਗੋਲੀਆਂ ਵੀ ਚਾਰਤੀਆਂ, ਪਾਊਡਰ ਦਾ ਇਹਦਾ ਚੱਲੀ ਹੋ ਜਾਂਦਾ।
ਚੱਲੀ ਜਾਂਦਾ, ਬੰਦ ਹੀ ਨਹੀਂ ਕੀਤਾ ਨਾ। ਫਾਸਫੋਰਸ ਦੇ, ਟੋਨੋਫਾਸਫੇਨ ਦੇ ਟੀਕੇ
ਹਾਂ, ਉਹ ਟੀਕੇ ਵੀ ਲਾਤੇ, ਸਟੈਮ Vet ਦੇ ਵੀ ਲਾਤੇ।
ਸਟੈਮ Vet ਦੇ ਵੀ।
ਪਰ ਫੇਰ ਵੀ ਬੋਲੀ ਨਹੀਂ ਇਹ।
ਅੱਛਾ, ਬੋਲੀ ਨਹੀਂ ਜੀ। ਤੇ ਇਹ ਤੁਹਾਨੂੰ ਝੋਟੀ ਵੈਸੇ ਸੈੱਟ ਕਰਕੇ ਵੀਡੀਓ ਵੀ ਪਾਵਾਂਗੇ ਜੀ, ਜਿਵੇਂ ਤੁਸੀਂ ਵੇਖੀ ਸੀ ਨੰਗਲੇ ਵਾਲੀ ਝੋਟੀ, ਠੀਕ ਆ। ਉਹ ਚਲੋ ਝੋਟੀ ਇਹ ਤਾਂ ਚਲੋ 30 ਮਹੀਨਿਆਂ ਦੀ ਹੋਈ ਹੈ ਜੀ, ਉਹ ਬਾਹਰੋਂ ਚੌਕ 48 ਸਮਝ ਲਓ, 4 ਸਾਲਾਂ ਦੀ ਸੀ, 48 ਮਹੀਨਿਆਂ ਦੀ ਝੋਟੀ ਸੀ, ਪਰ ਉਹ ਪ੍ਰਮਾਤਮਾ ਦੀ ਕਿਰਪਾ ਨਾਲ ਟ੍ਰੀਟਮੈਂਟ ਤੋਂ ਬਾਅਦ 20 ਦਿਨਾਂ 'ਚ ਹੀਟ 'ਚ ਆ ਗਈ ਸੀ। ਤੁਹਾਨੂੰ ਵੀਡੀਓ ਪਾਈ ਸੀ। ਵੀਡੀਓ ਤਾਂ ਬਣਾਉਣੇ ਹੁੰਦੇ ਆ ਵੀ ਬਾਅਦ 'ਚ ਰਿਜ਼ਲਟ ਦਾ ਪਤਾ ਲੱਗ ਸਕੇ ਜੀ, ਜਿਵੇਂ ਆਪਾਂ ਆਮ ਹੀ ਵੀਡੀਓ ਪਾਉਂਦੇ ਰਹਿੰਦੇ ਆ, ਇਸ ਕਰਕੇ ਵੀ ਵੀਡੀਓ ਤਾਂ ਆਪਾਂ ਹਰੇਕ ਘਰੇ ਜਾ ਕੇ ਬਣਾਈ ਦੀ ਆ ਜੀ। ਤੁਸੀਂ ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ ਵੀ ਕਾਹਲੀ ਨਾ ਕਰਿਆ ਕਰੋ ਜੀ। ਕੋਈ ਵੀ ਮੰਨ ਕੇ ਚੱਲੋ ਤੁਸੀਂ ਪਸ਼ੂ ਦੇ ਟੀਕਾ ਭਰਵਾਉਣਾ ਹੈ, ਜਿੰਨਾ ਚਿਰ ਪਸ਼ੂ ਖੁੱਲ ਕੇ ਹੀਟ 'ਚ ਨਹੀਂ ਆਉਂਦਾ, ਤਾਰਾ ਨਹੀਂ ਕਰਦਾ, ਓਨਾ ਚਿਰ ਟੀਕਾ ਨਾ ਭਰਵਾਇਆ ਕਰੋ, ਨਹੀਂ ਤਾਂ ਫਿਰ ਇਹੀ ਹਾਲ ਹੋਣਾ ਜੀ, ਠੀਕ ਹੈ। ਆ ਜਿਵੇਂ ਝੋਟੀ ਹੁਣ ਮੰਨ ਕੇ ਚੱਲੋ 30 32 ਮਹੀਨਿਆਂ ਦੀ ਹੋ ਗਈ ਆ, ਹਜੇ ਇਹ 2 ਤੋਂ 3 ਮਹੀਨੇ ਆਰਾਮ ਨਾਲ ਲੈ ਜਾਊਗੀ। 2 ਤੋਂ 3 ਮਹੀਨੇ ਕਿਤੇ ਨਹੀਂ ਗਏ ਤੇ 2 ਤੋਂ 3 ਮਹੀਨੇ ਪੱਕਾ ਇਹ ਲੈ ਕੇ ਜਾਊਗੀ ਹਜੇ ਸੈੱਟ ਹੋਣ 'ਚ ਪੂਰੀ।
1.5 ਤੋਂ 2 ਮਹੀਨੇ ਕਿਤੇ ਨਹੀਂ ਗਏ ਜੀ, ਠੀਕ ਹੈ। ਤੇ ਕਾਹਲੀ ਨਾ ਕਰਿਆ ਕਰੋ, ਜਿੰਨਾ ਚਿਰ ਪਸ਼ੂ ਖੁੱਲ ਕੇ ਹੀਟ 'ਚ ਨਹੀਂ ਆਉਂਦਾ, ਅਸਰ ਝੋਟੀ ਖਾਸ ਕਰ, ਤੁਸੀਂ ਕੋਈ ਕੌਮੀ ਫਲੇਮ ਕਿੱਟ ਨਹੀਂ ਦੇਣੀ, ਕੋਈ ਸੈਂਕਰੋ ਨਹੀਂ ਕਰਨੀ, ਜਿੰਨਾ ਚਿਰ ਪਸ਼ੂ ਅੰਦਰੋਂ ਸਹੀ ਨਹੀਂ ਹੁੰਦਾ। ਵਹਿੜਾਂ ਦਾ ਸਿਸਟਮ ਹੋਰ ਹੁੰਦਾ ਜੀ, ਮੱਝਾਂ ਦੇ ਸੈਂਕਰੋ ਬਹੁਤ ਘੱਟ ਕਾਮਯਾਬ ਹੈ। ਹਾਂ, ਜੇ ਸੂਈ ਸਾਈ ਮੱਝ ਹੈ ਤਾਂ ਆਪਾਂ ਸੈਂਕਰੋ ਕਰ ਸਕਦੇ ਹਾਂ, ਕਿਉਂ ਆਪਾਂ ਨੂੰ ਪਤਾ ਵੀ ਅੰਦਰੋਂ, ਹਾਂ ਉਹ ਵੀ ਜੇ ਅੰਦਰੋਂ ਡਿਵੈਲਪ ਆ ਤਾਂ ਠੀਕ ਹੈ, ਫੇਰ ਕਰਿਆ ਕਰੋ, ਤੇ ਨਹੀਂ ਤਾਂ ਸੈਂਕਰੋ ਨਾ ਕਰਿਆ ਕਰੋ ਜੀ। ਤੇ ਨਹੀਂ ਤਾਂ ਫਿਰ ਇਹੀ ਹਾਲ ਹੁੰਦਾ, ਬਾਅਦ ਚ ਕੋਈ ਫਾਇਦਾ ਨਹੀਂ ਹੁੰਦਾ, ਆਪਾਂ ਟਾਈਮ ਖਰਾਬ ਹੋਈ ਜਾਂਦਾ, ਓਨਾ ਹੀ ਟਾਈਮ ਲੰਮਾ ਚੱਲੀ ਜਾਣਾ ਜਿੰਨੀ ਆਪਾਂ ਕਾਹਲੀ ਕਰਾਂਗੇ, ਠੀਕ ਹੈ। ਇਹ ਝੋਟੀ ਹੁਣ ਤੁਹਾਡੇ ਸਾਹਮਣੇ ਵੀ 30 32 ਮਹੀਨਿਆਂ ਦੀ ਹੋ ਗਈ ਹੈ, ਤੇ ਅਸੀਂ ਮੇਰੇ ਹਿਸਾਬ ਨਾਲ ਹਜੇ ਘੱਟੋ ਘੱਟ ਚਲੋ 2-3 ਮਹੀਨੇ ਲੈ ਗਈ ਤਾਂ 4 ਸਾਲਾਂ ਦੀ ਜਾ ਕੇ ਹਜੇ ਸੂਗੀ ਇਹ 36, ਉਹੀ 3.5 4 ਸਾਲਾਂ ਦੀ ਹੋ ਜਾਊਗੀ। ਜਿਵੇਂ ਏਡੀ ਚੰਗੀ ਝੋਟੀ ਸੀ, ਇਹਨੂੰ ਅੱਜ ਨੂੰ ਸੂਣਾ ਚਾਹੀਦਾ ਸੀ ਉਸ ਹਿਸਾਬ ਨਾਲ, ਠੀਕ ਹੈ। ਥੋੜੀ ਜਿਹੀ ਕਾਪਰ ਫਾਸਫੋਰ ਦੀ ਡੈਫੀਸ਼ੀਐਂਸੀ ਹੈ ਜੀ। ਤੇ ਇੱਕ ਜਿਹੜਾ ਪਾਊਡਰ ਆਪਾਂ ਦਵਾਈ ਸਮਝ ਕੇ ਨਾ ਦਿਆ ਕਰੋ, ਜਿਵੇਂ ਹੁਣ ਬਾਈਆਂ ਦਾ ਪਾਊਡਰ ਚੱਲੀ ਜਾਂਦਾ, ਪਾਊਡਰ ਜੇ ਤੁਸੀਂ 3 ਕੁ ਮਹੀਨਿਆਂ ਤੋਂ ਪਸ਼ੂਆਂ ਨੂੰ ਪਾਉਣ ਲੱਗ ਜਾਂਦੇ ਆ, ਠੀਕ ਹੈ, ਜਿਵੇਂ ਕੱਟੀ ਤੋਂ, ਤਾਂ ਫਿਰ ਇਹ ਦਿੱਕਤ ਨਹੀਂ ਆਊਗੀ। ਜਿਵੇਂ ਡਾਈਟਮੈਨ ਪੀ ਜਾਂ ਆਇਰਨ ਟੌਨਿਕ ਵਗੈਰਾ ਸ਼ੁਰੂ ਕਰ ਲਿਆ ਕਰੋ। ਕਈ ਵਾਰੀ ਮਲੱਪਾਂ ਦੀ ਗੋਲੀ, ਇੱਕ ਮਲੱਪਾਂ ਦੀ ਗੋਲੀ ਤੇ ਹੀ ਗੱਲ ਖੜੀ ਹੁੰਦੀ ਹੈ ਜੀ ਵੀ ਪਸ਼ੂ ਦੀ ਗਰੋਥ ਨਹੀਂ ਹੁੰਦੀ। ਡੀਵਰਮਿੰਗ ਕਰਦੇ ਆ ਬਈ ਇਹਦੀ?
ਉਹ ਵੀ ਹਾਂ ਜੀ ਕਰੀ ਹੋਈ ਹੈ।
ਕਿੰਨੇ ਕੁ ਚਿਰ ਬਾਅਦ ਕਰ ਦਿੰਦੇ?
ਡੀਵੋਰਮਿੰਗ ਦੇ 3-4 ਮਹੀਨਿਆਂ ਬਾਅਦ।
3-4 ਮਹੀਨਿਆਂ ਬਾਅਦ ਰੈਗੂਲਰ ਕਰਦੇ ਆ?
ਹਾਂਜੀ ਹਾਂਜੀ।
ਆਮ ਛੋਟੇ ਬੱਚਿਆਂ ਦੀ ਵੀ ਕਰਦੇ ਆ ਜਿਵੇਂ ਆਹ ਤੁਹਾਡੇ?
ਹਾਂ ਜੀ, ਛੋਟੇ ਬੱਚਿਆਂ ਦੀ ਵੀ।
ਠੀਕ ਹੈ ਜੀ।
ਇਹਨਾਂ ਨੂੰ ਲਵੈਂਡਾ
ਬਾਈਆਂ ਕੋਲੇ ਹੈਗੇ ਆ ਜੀ ਕੋਈ 6-7 ਪਸ਼ੂ ਆ, ਦੇਖ ਸਕਦੇ ਆ ਤੁਸੀਂ। ਇਹਨਾਂ ਕੋਲੇ ਹੈਗੀ ਹੈ 14 ਤੋਂ 15 ਕਿਲੋ ਤੱਕ ਮੱਝ ਹੁਣ ਤੱਕ ਵੀ ਹੈਗੀ ਹੈ, ਜਿਵੇਂ ਆਹ ਮੱਝ ਤੁਸੀਂ ਦੇਖ ਰਹੇ ਆ, ਉਹ ਜਿਵੇਂ ਮੱਝ ਇੱਕ ਪਰਲੀ ਹੈ। ਬਾਈ ਕਹਿੰਦੇ ਮਿਲਕ ਫੀਵਰ ਹੋ ਜਾਂਦਾ ਜੀ ਇਹਨੂੰ ਹਰ ਵਾਰੀ। ਚਲੋ ਸੂਇਆਂ ਜਾ ਕੇ ਜਿਹੜੀ ਮਿਲਕ ਫੀਵਰ ਦੀ ਸਮੱਸਿਆ ਉਹ ਹੋ ਜਾਂਦੀ ਹੈ ਜੀ, ਪਰ ਫਿਰ ਵੀ ਤੁਸੀਂ ਇੱਕ ਕੈਰਸ ਕੰਪਨੀ ਦਾ ਪਾਊਡਰ ਆਉਂਦਾ ਡੀ ਕਾਈਂਡ ਟੋਟਲ, ਉਹ ਦਿਓ, ਵਿਟਾਮਿਨ ਵਗੈਰਾ ਦਿਓ, ਠੀਕ ਹੈ। ਤੇ ਪਸ਼ੂ ਦਾ ਥੋੜਾ ਜਿਹਾ ਧਿਆਨ ਰੱਖ ਲਓ ਬਸ ਵੀ ਜੇਰ ਜੂਰ ਤੋਂ ਬਚਾ ਲਓ, ਤੇ ਇੱਕ ਬਸ ਸਾਰਾ ਚੋਣਾ ਤੇ ਬੱਚੇ ਨੂੰ ਥੱਲੇ ਨਾ ਛੱਡੋ। ਐਡੀ ਗੱਲ ਨਹੀਂ ਕੋਈ ਮਿਲਕ ਫੀਵਰ ਵਾਲੀ ਗੱਲ, ਕੋਈ ਬਾਹਲੀ ਵੱਡੀ ਸਮੱਸਿਆ ਨਹੀਂ ਵੀ ਹਰ ਵਾਰੀ ਹੋਣਾ ਹੀ ਹੋਣਾ। ਥੋੜਾ ਜਿਹਾ ਸੂਇਆਂ ਜਾ ਕੇ ਪਸ਼ੂ ਨੂੰ ਦਿੱਕਤ ਆ ਜਾਂਦੀ, ਹਰ ਵਾਰੀ ਪ੍ਰੋਬਲਮ ਆਉਂਦੀ ਹੈ ਬਈ ਇਹਨੂੰ।
ਇਹਨੂੰ ਹਾਂ ਜੀ, ਅਸੀਂ ਲਈ ਸੀਗੀ ਮੱਝ, ਉਦੋਂ ਬਾਅਦ ਦੋ ਸੂਏ ਦਿੱਤੇ ਨੇ।
ਅੱਛਾ ਜੀ।
ਦੋਏ ਸੂਇਆਂ ਦੀ ਮਿਲਕ ਫੀਵਰ ਹੋ ਜਾਂਦਾ ਇਹਨੂੰ, ਫਿਰ ਮਾਈਫੈਕਸ ਦੀ ਬੋਤਲ ਨਾਲ ਹੀ ਸੈੱਟ ਹੁੰਦੀ ਹੈ।
ਸੈੱਟ ਹੁੰਦੀ ਹੈ, ਮੰਨ ਲਓ ਵੀ ਦੂਜੇ ਤੀਜੇ ਦਿਨ ਲਵਾਉਣੇ ਆ।
ਬਹਿ ਜਾਂਦੀ ਹੈ ਫਿਰ।
ਹਾਂ, ਉਹਦੇ ਨਾਲ ਬਹਿ ਜਾਂਦਾ ਜੀ ਪਸ਼ੂ, ਐ ਮੰਨ ਲਓ ਮੁੱਕੜੀ ਜੀ ਮਾਰ ਕੇ ਬਹਿ ਜਾਂਦਾ ਹੁੰਦਾ ਪਸ਼ੂ। ਠੀਕ, ਦੁੱਧ ਕਿੰਨਾ ਦੇ ਦਿੰਦੀ ਹੈ ਬਾਈ?
ਦੁੱਧ ਹੁਣ ਇਹਨੇ ਆ ਦੋ ਪਿਛਲੇ ਸੂਏ ਦਾ ਦਿੱਤਾ ਸੀ 12 ਲੀਟਰ, ਐਤਕੀ ਘਟ ਗਈ ਉਦੋਂ ਵੀ।
ਅੱਛਾ, ਐਤਕੀ ਘਟ ਗਈ।
ਹੁਣ 5-6 ਕਿਲੋ ਇਹਨੂੰ ਦਾਣਾ।
ਜਦੋਂ ਮਿਲਕ ਫੀਵਰ ਹੋ ਗਿਆ ਨਾ ਬਾਈ ਜੀ, ਉਸ ਤੋਂ ਬਾਅਦ ਪਸ਼ੂ ਦੇ ਦੁੱਧ ਤੇ ਵੀ ਇਫੈਕਟ ਪੈਣਾ ਹੀ ਪੈਣਾ।
ਹਾਂ ਜੀ। ਹਾਂ ਹਾਂ, ਦੁੱਧ ਵੱਧਦਾ ਨਹੀਂ।
ਮਿਲਕ ਫੀਵਰ ਵਾਲਾ ਪਸ਼ੂ ਹੌਲੀ ਹੌਲੀ ਦੁੱਧ ਤੇ ਆਉਂਦਾ।
ਹਾਂ ਜੀ।
ਪਹਿਲੀ ਗੱਲ ਤਾਂ ਕਈ ਵਾਰੀ ਸਾਰਾ ਸੂਆ ਦੁੱਧ ਤੇ ਆਉਂਦਾ ਹੀ ਨਹੀਂ।
ਹਾਂ ਜੀ ਹਾਂ।
ਆਹ ਝੋਟੀ ਘਰ ਦੀ ਤਿਆਰ ਕੀਤੀ ਹੈ ਬਾਈ?
ਨਹੀਂ ਨਹੀਂ, ਇਹ ਵੀ ਲੈ ਕੇ ਆਂਦੀ।
ਅੱਛਾ, ਇਹ ਵੀ ਲਈ ਹੈ। ਹੁਣ ਤੱਕ ਕੋਈ ਆਪਦੀ ਬਰੀਡ ਤਿਆਰ ਕੀਤੀ ਹੈ ਵੀ ਚੰਗਾ ਪਸ਼ੂ ਘਰੇ ਤਿਆਰ ਕਰਤਾ ਹੋਵੇ 13-14 ਕਿਲੋ ਵਾਲਾ?
ਹਾਂ, ਆਪਦੀ ਬਰੀਡ ਤਾਂ ਜੀ ਹਜੇ ਹੋਈ ਨਹੀਂ ਤਿਆਰ।
ਨਹੀਂ ਹੋਈ ਜੀ।
ਨਹੀਂ।
ਕਿੰਨੇ ਟਾਈਮ ਤੋਂ ਕੰਮ ਕਰ ਰਹੇ ਆ?
ਕੰਮ ਪਹਿਲਾਂ ਤਾਂ ਅਸੀਂ ਚਲੋ ਮਾੜੇ ਮੋਟੇ ਦੋ ਤਿੰਨ ਕੀ ਡੰਗਰ ਹੁੰਦੇ ਸੀਗੇ, ਆ ਹੁਣੀ ਦੋ ਤਿੰਨ ਕੁ ਸਾਲਾਂ ਦਾ ਹੀ ਬਸ।
ਹਾਂਜੀ ਹਾਂਜੀ। 2-3 ਸਾਲਾਂ ਦਾ ਮੰਨ ਲਓ ਖੁੱਲ ਕੇ ਜੇ ਕਰਨ ਲੱਗੇ ਆ।
ਹਾਂ ਹਾਂ ਹਾਂ।
ਠੀਕ ਹੈ, ਠੀਕ ਹੈ ਜੀ। ਆਹ ਮੰਨ ਲਓ ਇਹਨਾਂ ਦੇ ਜਿਹੜੇ ਹੈਗੇ ਆ ਜੀ ਕਾਫ ਹੈ ਛੋਟੇ, ਇਹਨਾਂ ਨੂੰ ਬਾਈਆਂ ਨੂੰ ਦੱਸਿਆ ਵੀ ਆਇਰਨ ਟੌਨਿਕ, ਠੀਕ ਹੈ, ਤੇ ਡਾਈਟਮੈਨ ਪੀ ਜਾਂ ਪੁਬਰਾਈਡ ਵਗੈਰਾ ਪਾਊਡਰ ਇਹਨਾਂ ਨੂੰ ਜ਼ਰੂਰ ਪਾਓ ਨਾਲ, ਠੀਕ ਹੈ।
ਹਾਂਜੀ।
ਦੇਖੋ ਇਹਨਾਂ ਦੀ ਡੀਵਰਮਿੰਗ ਕਰਦੇ ਆ ਬਈ?
ਹਾਂ ਜੀ ਹਾਂ, ਇਹਨਾਂ ਦੀ ਇਹਨਾਂ ਦੀ ਜਿਵੇਂ ਹੁਣ ਉਹ ਕੱਟੀ 20 ਕੁ ਦਿਨਾਂ ਦੀ, 25 ਦਿਨਾਂ ਦੀ, 15 ਕੁ ਦਿਨਾਂ ਤੋਂ ਦੇ ਦਿੰਦੇ ਆ ਜੀ ਉਹਨੂੰ ਅਲਵੈਂਡਾਜ਼ੋਲ।
ਕਿੰਨੇ ਚਿਰ ਬਾਅਦ ਕਰਦੇ ਆ? ਹਾਂਜੀ ਹਾਂਜੀ। ਅੱਛਾ, 15 ਦਿਨਾਂ ਤੋਂ। ਅੱਛਾ।
ਅਲਵੈਂਡਾਜ਼ੋਲ ਉਦੋਂ ਬਾਅਦ ਮਹੀਨੇ ਬਾਅਦ, ਫਿਰ 1.5 2 ਮਹੀਨੇ ਬਾਅਦ।
ਹਾਂ, ਐਲਬੋ ਮਾਰ ਦਿੰਨੇ ਆ ਬਈ?
ਹਾਂਜੀ।
ਨਹੀਂ ਦੇਣੀ। ਮੰਨ ਲਓ ਵੀ ਮੈਂ ਐਲਬੋ ਮਾਰ ਨੂੰ ਮਾੜੀ ਨਹੀਂ ਕਹਿੰਦਾ, ਪਰ ਉਹਦੇ ਨਾਲ ਡੋਜ਼ ਨਹੀਂ ਬਣਦੀਗੀ ਪਸ਼ੂ ਦੀ।
ਹਾਂਜੀ। ਹਾਂ, ਉਹੀ ਦਿੰਦੇ ਆ।
ਹਾਂ, ਉਹਦੇ 'ਚ ਤੁਸੀਂ ਦੋ ਤਰ੍ਹਾਂ ਦੀਆਂ ਗੋਲੀਆਂ ਲੈ ਕੇ ਆਉਣੀਆਂ, ਬੈਨਮਿੰਥ ਤੇ ਪੈਨਾਕਿਊਰ।
ਠੀਕ ਆ।
ਠੀਕ ਹੈ, ਇੱਕ ਵਾਰੀ ਉਹ, ਇੱਕ ਵਾਰੀ ਉਹ। ਦੇਖੋ, ਜੇ ਤੁਸੀਂ ਆਹ ਛੋਟਾ ਬੱਚਾ ਹੈ, ਇਹਨੂੰ ਮੈਨੂੰ ਪਤਾ ਵੀ ਤੁਸੀਂ ਮਹੀਨੇ ਦੀ ਨੂੰ ਵੱਧ ਤੋਂ ਵੱਧ 15 ml elbow ਮਾਰ ਦਿੱਤੀ ਹੋਊਗੀ ਅੱਧੀ।
ਹਾਂਜੀ। ਹਾਂ, ਇੰਨੀ ਕੁ।
ਜੇ ਮੰਨ ਲਓ 15 ਕੁ ਦਿਨਾਂ ਦੇ, ਹਾਂ, 30 ml ਮਹੀਨੇ ਦੇ ਨੂੰ।
ਮਹੀਨੇ ਦੀ ਨਹੀਂ, ਪਹਿਲਾਂ 15 ml ਦੇ ਦਿੰਦੇ ਆ 15 ਕੁ ਦਿਨਾਂ ਦੀ ਨੂੰ, ਉਦੋਂ ਬਾਅਦ ਫਿਰ 30 ml। ਹਾਂਜੀ।
ਜਦੋਂ 10 ਦਿਨਾਂ ਦਾ ਬੱਚਾ ਹੋ ਗਿਆ ਨਾ ਜੀ, ਉਹਨੂੰ 150 mg ਅਲਬੈਂਡਾਜ਼ੋਲ ਦੀ ਲੋੜ ਹੈ।
ਠੀਕ ਹੈ।
ਤੇ ਜਿਹੜੀ ਐਲਬੋਮਾਰ ਆ 30 ml, ਉਹ ਚ ਸਾਰੀ ਚ 150 mg ਹੁੰਦਾ ਨਹੀਂ, ਸ਼ਾਇਦ 75 mg ਆ। ਹੋ ਸਕਦਾ ਮੈਂ ਗਲਤ ਹੋਵਾਂ, ਪਰ ਮੈਂ ਸ਼ਾਇਦ ਪੜਿਆ ਵੀ ਉਹ ਚ 75 mg ਹੈ, 150 mg ਦੀ ਲੋੜ ਹੈ।
ਠੀਕ ਹੈ। ਯਾਨੀ
ਆਪਾਂ 75 ਤੋਂ ਵੀ ਅੱਧਾ ਦੇ ਰਹੇ ਹਾਂ, ਹਨਾ, ਡੋਜ਼ ਘੱਟ ਹੈ।
ਜਾਂ ਡੋਜ਼ ਘੱਟ ਦਿੰਦੇ ਆ। ਹਾਂ।
ਮੰਨ ਲਓ ਇਹ ਚ ਡਰੀ ਜਾਂਦਾ ਬੰਦਾ, ਆਪਾਂ ਐਲਬੋ ਮਾਰ ਨੂੰ ਮਾੜੀ ਨਹੀਂ ਕਹਿੰਦੀ, ਕੰਪਨੀ ਨੇ ਰਿਕਮੈਂਡ ਕਰਦੀ ਵੀ ਤੁਸੀਂ 60 ml ਵੀ ਦੇ ਸਕਦੇ, 100 ਵੀ ਦੇ ਸਕਦੇ ਆ, ਪਰ ਜਿਹੜੀ ਗੋਲੀਆਂ ਨਾ ਉਹਦੇ ਚ ਕੰਮ ਥੋੜਾ ਸਹੀ ਰਹਿੰਦਾ।
ਹਾਂ ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਹਿਲਾਂ ਗੁੜ ਦੇ ਕੇ ਬਾਅਦ ਚ ਗੋਲੀ ਦੇ ਦਿਓ।
ਗੋਲੀਆਂ, ਹਾਂ, ਗੋਲੀ ਸ਼ੁਰੂ ਕਰ ਦੇ।
ਆਹ ਗਰੋਥ ਦਾ ਹੀ ਫਰਕ ਪੈ ਜਾਣਾ ਤੁਹਾਡਾ। ਡੀਵਰਮ ਜਦੋਂ ਪ੍ਰੋਪਰ ਹੋ ਗਈ ਨਾ ਇਹਨਾਂ ਦੀ, ਨਾਲ ਆਇਰਨ ਟੌਨਿਕ ਦਿੱਤਾ ਗਿਆ ਬਾਈ, ਗਰੋਥ ਦਾ ਫਰਕ ਪੈ ਜਾਣਾ।
ਹੂੰ। ਹਾਂਜੀ। ਹੂੰ।
ਠੀਕ ਹੈ, ਇਹੀ ਛੋਟੀਆਂ ਛੋਟੀਆਂ ਗੱਲਾਂ ਨਾਲ ਮੰਨ ਕੇ ਚਲੋ ਫਰਕ ਪਈ ਜਾਣਾ।
ਹੂੰ।
ਤੇ ਹੌਲੀ ਹੌਲੀ ਜਿਵੇਂ ਹੁਣ ਇੱਥੋਂ ਹੀ ਨੀ ਵੱਧ ਗਈ ਇਹਨਾਂ ਦੀ, ਤੇ ਇਹਨਾਂ 'ਚ ਉਹ ਪ੍ਰੋਬਲਮ ਨਹੀਂ ਆਉਣੀ ਜਿਹੜੀ ਉਹਦੇ 'ਚ ਆਈ ਪਈ।
ਹਾਂਜੀ ਹਾਂਜੀ। ਹਾਂ।
ਜਿਹੜੇ ਹੁਣ ਲੋਕ 2-2 2.5-2.5 ਸਾਲਾਂ ਦੀਆਂ, 2.5 2.5 ਪੌਣੇ ਉਹ ਸਾਲਾਂ ਦੀਆਂ ਸਵਾਈ ਜਾਂਦੇ ਆ, ਉਹ ਐਂ ਹੀ ਸਵਾਉਂਦੇ ਆ ਹਨਾ।
ਹਾਂਜੀ ਹਾਂਜੀ। ਹਾਂਜੀ।
ਹਾਂ, ਬਾਕੀ ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਰਿਪੀਟਰ ਪਸ਼ੂ ਵਾਲੇ ਜਰੂਰ ਸੰਪਰਕ ਕਰਿਓ ਜੀ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਜੀ। ਧੰਨਵਾਦ ਜੀ।